ਬਾਬਾ ਨੰਦ ਸਿੰਘ ਜੀ ਦੀ ਬਰਸੀ ਨਾਨਕਸਰ ਕਲੇਰਾਂ ਵਾਲਿਆਂ ਦੀ 24 ਤਰੀਕ ਤੋਂ ਲੈ ਕੇ 28 ਅਗਸਤ ਤੱਕ 2025 ਇਹ ਮਨਾਈ ਜਾ ਰਹੀ ਹੈ ਜੀ। ਪਿੰਡ ਗੁਰੂਸਰ ਕੌਂਕੇ ਦੀ ਸਮੂਹ ਸੰਗਤ NRI ਵੀਰਾਂ ਵੱਲੋਂ ਤੇ ਨੇੜਲੇ ਨੇੜੇ ਦੇ ਪਿੰਡਾਂ ਦੇ ਸਹਿਯੋਗ ਦੇ ਨਾਲ ਲੰਗਰ ਲਗਾਇਆ ਗਿਆ ਜੀ। ਪਾਤਸ਼ਾਹੀ ਛੇਵੀਂ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ। ਤੇ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਜਿਨ੍ਹਾਂ ਦਾ ਜਨਮ 1943 ਨੂੰ ਹੋਇਆ ਸੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ, ਜਿਨ੍ਹਾਂ ਦੀ ਮਾਤਾ ਦਾ ਨਾਮ ਸਦਾ ਕੌਰ ਜੀ ਤੇ ਪਿਤਾ ਜੀ ਦਾ ਨਾਮ ਸਰਦਾਰ ਜੈ ਸਿੰਘ ਜੀ ਦੇ ਘਰ ਹੋਇਆ ਸੀ, ਸ਼ੇਰਪੁਰ ਕਲਾਂ, ਜੋ ਕਿ ਜਗਰਾਉਂ ਸ਼ਹਿਰ 'ਚ ਆਉਂਦਾ ਜੀ, ਤਹਿਸੀਲ ਜਗਰਾਉਂ ਪੈਂਦੀ ਹੈ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ ਸੀ। ਤੇ 82ਵੀਂ ਬਰਸੀ ਹੈ ਜੀ ਬਾਬਾ ਨੰਦ ਸਿੰਘ ਜੀ ਦੀ।
ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ
ਨਾਨਕਸਰ ਕਲੇਰਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਦੀਆਂ ਜੀ। ਤੇ ਉਸ ਤੋਂ ਬਾਅਦ ਵਿੱਚ ਨਾਲ ਗੁਰਦੁਆਰਾ ਪਾਤਸ਼ਾਹੀ ਛੇਵੀਂ ਅੱਧੇ ਕਿਲੋਮੀਟਰ ਦੀ ਦੂਰੀ 'ਤੇ ਹੈ ਜੀ, ਉੱਥੇ ਵੀ ਸੰਗਤਾਂ ਨਾਲ ਪਹੁੰਚਦੀਆਂ। ਤੇ ਲੱਖਾਂ ਸੰਗਤਾਂ ਜਿਹੜੀਆਂ ਆਉਂਦੀਆਂ ਜੀ, ਉਹ 24 ਤਰੀਕ ਨੂੰ, ਜਿੱਦਾਂ ਇਸ ਵਾਰ 24 ਤਰੀਕ ਨੂੰ ਅਖੰਡ ਪਾਠ ਆਰੰਭ ਹੋ ਚੁੱਕੇ ਆ ਜੀ, ਤੇ ਜਿਨ੍ਹਾਂ ਦੇ ਭੋਗ 26 ਤਰੀਕ ਨੂੰ ਪਾਏ ਜਾਣਗੇ ਜੀ, 26 ਅਗਸਤ ਨੂੰ ਯਾਨੀ ਕਿ। ਫਿਰ 26 ਤਰੀਕ ਨੂੰ ਹੋਰ ਪਾਠ ਪ੍ਰਕਾਸ਼ ਹੋ ਜਾਣੇ ਆ, ਜਿਨ੍ਹਾਂ ਦੇ ਭੋਗ 28 ਤਰੀਕ ਨੂੰ ਪਾਏ ਜਾਣਗੇ ਜੀ। ਤੇ 27 ਤਰੀਕ ਨੂੰ ਯਾਨੀ ਕਿ ਕੱਲ੍ਹ ਨੂੰ 27 ਅਗਸਤ ਨੂੰ ਤੇ ਨਗਰ ਕੀਰਤਨ ਵੀ ਸਜਾਇਆ ਜਾਏਗਾ ਜੀ। 27 ਤਰੀਕ ਨੂੰ ਨਗਰ ਕੀਰਤਨ ਵੀ ਸਜਾਇਆ ਜਾਏਗਾ। ਤੇ ਕਈ ਵਾਰ ਬਰਸੀ ਹੁੰਦੀ ਹੈ ਜੀ 25 ਤੋਂ ਲੈ ਕੇ 29 ਤਰੀਕ ਤੱਕ, ਤੇ ਇਸ ਵਾਰ 24 ਤੋਂ ਲੈ ਕੇ 28 ਤਰੀਕ ਤੱਕ ਆਈ ਸੀ।
ਲਓ ਜੀ, ਚਿੱਟੇ ਛੋਲੇ ਨਾਲ ਸਬਜ਼ੀ, ਪਨੀਰ, ਦਾਲ, ਬ੍ਰੈਡ ਤੇ ਉਸ ਤੋਂ ਬਾਅਦ ਨਾਲ ਹੀ ਫਿੰਗਰਾਂ ਦੀ ਤਿਆਰੀ ਆ ਜੀ। ਫਿੰਗਰਾਂ ਦੀ ਵੀ ਤਿਆਰੀ ਆ, ਬ੍ਰੈਡ ਚੱਲ ਰਹੇ ਆ, ਨਾਲ ਜਲੇਬ ਚੱਲ ਰਹੇ ਆ ਜੀ, ਨਾਲ ਪ੍ਰਸ਼ਾਦਾ, ਦਾਲ, ਚਿੱਟੇ ਛੋਲੇ, ਪਨੀਰ।
ਬਾਕੀ ਐਤਕੀਂ ਮੌਸਮ ਖਰਾਬ ਹੋ ਗਿਆ ਕਰਕੇ ਥੋੜ੍ਹਾ ਜਿਹਾ ਚੱਕਰ ਪੈ ਗਿਆ, 2 ਦਿਨ ਹੋ ਗਏ ਮੀਂਹ ਨਹੀਂ ਹਟਦਾ। ਬਾਕੀ ਤੜਕੇ ਦੀ ਤਿਆਰੀ ਆ ਗਾਂਹ ਵਾਲੀ ਦਾਲ ਸਬਜ਼ੀ ਨੂੰ। ਵੀ ਮੌਸਮ ਖਰਾਬ ਕਰਕੇ ਨਾ ਮੀਂਹ ਹੋ ਗਿਆ ਪਈ ਜਾਂਦਾ ਵਾ, ਤਕਰੀਬਨ 2 ਦਿਨ ਹੋ ਗਏ। ਤੇ ਜਿਹੜੀ ਵੀਡੀਓ ਬਣ ਰਹੀ ਆ ਉਹ 26 ਤਰੀਕ ਨੂੰ ਬਣ ਰਹੀ ਆ, 26 ਅਗਸਤ 2025, ਜਾਣੀ ਕਿ 24 ਤਰੀਕ ਤੋਂ ਮੀਂਹ ਪੈਣ ਲੱਗਾ ਹੈ, ਮੰਨ ਕੇ ਚੱਲੋ ਹਨਾ, 24 ਦੀ ਸ਼ਾਮ ਜਿਹੇ ਨੂੰ, ਤੇ 25 ਵੀ ਲੰਘ ਗਈ ਤੇ 26 ਚੱਲ ਰਹੀ ਆ, ਉਹਦੇ ਕਰਕੇ ਸੰਗਤ ਘੱਟ ਆ ਰਹੀ ਆ ਹਾਲੇ।
ਸਾਰੇ ਆ ਕੇ ਗਏ, ਸੁੱਤੇ ਪਏ, ਮੁੜ ਗਿਆ ਮੈਂ ਜਦੋਂ ਮੈਂ ਘਰੇ ਪਾਠ ਕਰਦਾ ਸੀਗਾ।
ਬਰਸੀ ਬਾਬਾ ਨੰਦ ਸਿੰਘ ਜੀ ਦੀ, ਨਾਨਕਸਰ ਕਲੇਰਾਂ। ਲੱਖਾਂ ਸੰਗਤ ਪਹੁੰਚਦੀ ਆ ਹਰੇਕ ਸਾਲ। ਤੇ ਇਸ ਸਾਲ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ 24 ਤੋਂ 28 ਤਰੀਕ ਤੱਕ ਆ ਜੀ। ਅੱਗੇ ਕਈ ਵਾਰ 25 ਤੋਂ ਲੈ ਕੇ 29 ਤਰੀਕ ਤੱਕ ਦੇ ਦਿਨ ਆ ਜਾਂਦੇ ਆ ਜੀ ਬਰਸੀ ਦੇ।